ਤੁਸੀਂ ਦੇਖੋਗੇ ਕਿ ਤੁਹਾਡਾ ਮਨ ਅਸ਼ਲੀਲਤਾ ਵੱਲ ਨੂੰ ਜਾਏਗਾ ਹੀ ਨਹੀਂ, ਤੁਹਾਡਾ ਮਨ ਬਿਲਕੁਲ ਸਟਰੋਂਗ ਹੋਣ ਲੱਗ ਪਏਗਾ। ਜਿੱਥੇ ਤੁਹਾਡਾ ਮਨ ਗਰਕਿਆ ਹੋਇਆ ਸੀ ਨਾ ਅਸ਼ਲੀਲਤਾ ਦੇ ਵਿੱਚ, ਉੱਥੇ ਹੀ ਤੁਹਾਡਾ ਮਨ ਹੌਲੀ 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 ਗਰੋ ਕਰਨ ਲੱਗ ਪਏਗਾ। ਤੁਸੀਂ ਦੇਖੋਗੇ ਕਿ ਤੁਹਾਡੀ ਜਿਹੜੀ ਬੁੱਧੀ ਆ ਉਹ ਵਿਕਾਸ ਕਰ ਰਹੀ ਹੈ। ਤੁਸੀਂ ਦੇਖੋਗੇ ਕਿ ਤੁਹਾਡੇ ਅੰਦਰ ਬਹੁਤ ਸਟਰੋਂਗ ਵਿਚਾਰ ਉਤਪੰਨ ਹੋ ਰਹੇ ਆ। ਤੁਸੀਂ ਦੇਖੋਗੇ ਕਿ ਤੁਸੀਂ ਸਫਲਤਾ ਦੀ ਇੱਕ ਪੌੜੀ ਚੜ੍ਹ ਰਹੇ ਆ। ਜੋ ਤੁਸੀਂ ਜ਼ਿੰਦਗੀ ਦੇ ਵਿੱਚ ਪਿਛਲੀ ਜ਼ਿੰਦਗੀ 'ਚ ਨਹੀਂ ਕਰ ਸਕੇ, ਅਸਮਰਥ ਰਹੇ ਆ, ਉਹ ਤੁਸੀਂ ਹੁਣ ਆਪਣੀ ਜ਼ਿੰਦਗੀ ਦੇ ਵਿੱਚ ਕਰ ਸਕੋਗੇ। ਪਰਮ ਸਤਿਕਾਰਯੋਗ ਪਿਆਰੇ ਖਾਲਸਾ ਜੀ, ਗੱਜ ਕੇ ਪ੍ਰੇਮ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ, ਜਿਹੜਾ ਅੱਜ ਦਾ ਟੌਪਿਕ ਆ ਉਹ ਵੀਰੋ ਇਸ ਪ੍ਰਕਾਰ ਦੇ ਨਾਲ ਹੈ। ਮੈਨੂੰ ਬਹੁਤ ਸਾਰਿਆਂ ਵੀਰਾਂ ਨੇ ਇਹ ਰਿਕੁਐਸਟ ਕੀਤੀ ਹੋਈ ਸੀ, ਪਹਿਲਾਂ ਵੀ ਮੈਂ ਦੱਸਿਆ ਵੀ ਜਿਹੜੇ ਬਾਈ ਫੇਸ ਮੇਰੇ ਕੋਲ ਆਉਂਦੇ ਮੈਂ ਉਹਨਾਂ ਨੂੰ ਵੀ ਦੱਸਦਾ ਰਹਿੰਦਾ ਆ। ਸੋ ਅੱਜ ਸੋਚਿਆ ਕਿ ਚਲੋ ਵੀਡੀਓ ਬਣਾ ਕੇ ਕਿਸੇ ਦਾ ਜੇ ਹੋਰਾਂ ਦਾ ਵੀ ਭਲਾ ਹੋ ਸਕੇ ਆਪਾਂ ਕਰਦੇ ਹਾਂ। ਤੇ ਬਹੁਤ ਸਾਰੇ ਵੀਰ ਕਹਿੰਦੇ ਆ ਜੀ ਇੱਕਦਮ ਹੀ ਬੈਠੇ ਬੈਠੇ ਹੀ ਮਨ ਪੁੱਠੇ ਪਾਸੇ ਚਲਿਆ ਜਾਂਦਾ ਆ, ਅਸ਼ਲੀਲ ਚੀਜ਼ਾਂ ਦੇਖਣ ਨੂੰ ਮਨ ਕਰਨ ਲੱਗ ਪੈਂਦਾ, ਅਸ਼ਲੀਲਤਾ ਵੱਲ ਨੂੰ ਚਲਿਆ ਜਾਂਦਾ ਆ, ਸੋ ਹੱਥ ਰਸੀ ਕਰਨ ਨੂੰ ਮਨ ਕਰਦਾ। ਮੈਨੂੰ ਹੈਰਾਨਗੀ ਹੋਈ, ਮੈਨੂੰ ਇਹ ਇੱਥੇ ਇੱਕ ਮੇਰੇ ਕੋਲ ਨੌਜਵਾਨ ਦਵਾਈ ਲੈਣ ਆਏ ਸੀ ਕਪੂਰਥਲੇ ਤੋਂ, ਉਹ ਮੈਨੂੰ ਦੱਸਣ ਲੱਗੇ, ਕਹਿੰਦੇ ਬਾਬਾ ਜੀ ਅਸੀਂ ਦਿਨ 'ਚ ਤਿੰਨ ਤਿੰਨ ਵਾਰੀ ਹੱਥ ਰਸੀ ਕਰਦੇ ਹਾਂ। ਮੈਂ ਕਿਹਾ ਤੁਸੀਂ ਆਪਣੇ ਜੀਵਨ ਨੂੰ ਕਾਹਤੇ ਤਬਾਹ ਕਰਦੇ ਆ, ਕਾਹਤੇ ਡਿਸਟਰੋਏ ਕਰਦੇ, ਤੁਹਾਨੂੰ ਨਹੀਂ ਪਤਾ ਤੁਹਾਡਾ ਜੀਵਨ ਬਿਲਕੁਲ ਖਤਮ ਹੁੰਦਾ ਜਾਂਦਾ। ਉਹ ਕਹਿੰਦੇ ਅਸੀਂ ਮਜਬੂਰ ਹੋਏ ਪਏ ਹਾਂ, ਮਨ ਮਜਬੂਰ ਹੀ ਇੰਨਾ ਕਰਦਾ। ਸੋ ਇਹ ਇੱਕ ਕਿਸਮ ਦੀ ਬਿਮਾਰੀ ਬਣ ਜਾਂਦੀ ਆ, ਇੱਕ ਪ੍ਰੋਬਲਮ ਹੁੰਦੀ ਆ, ਇਹ ਇੱਕ ਮਾਨਸਿਕ, ਜਿਹਨੂੰ ਕਹਿੰਦੇ ਮਾਨਸਿਕ ਇੱਕ ਕਮਜ਼ੋਰੀ ਹੁੰਦੀ ਆ, ਇਹ ਵੀਕਨੈਸ ਬਣ ਜਾਂਦੀ ਆ। ਜਦੋਂ ਮੈਂ ਬਹੁਤੀਆਂ ਆਪਣੀਆਂ ਪਿਛਲੀਆਂ ਵੀਡੀਓ 'ਚ ਵੀ ਮੈਂ ਕਿਹਾ ਕਿ ਇਹ ਸਾਡੀਆਂ ਆਹ ਵਾਲੀਆਂ ਦਵਾਈਆਂ, ਆਹ ਦਵਾਈਆਂ ਖਾਣ ਦੇ ਨਾਲ ਜਿਹੜੀ ਹੱਥ ਰਸੀ ਕਰਦੇ ਜਿਹੜੇ ਨੌਜਵਾਨ, ਉਹ ਬਿਲਕੁਲ ਹੱਥ ਰਸੀ ਕਰਨ ਤੋਂ ਹਟ ਜਾਊਗੇ, 100% ਰਿਜ਼ਲਟ ਮਿਲੂਗਾ। ਅਸੀਂ ਮਰੇ ਹੋਏ ਨੌਜਵਾਨ ਸੀ, ਉਹ ਬਿਲਕੁਲ ਜੀਂਦੇ ਕੀਤੇ ਆਪਣੀਆਂ ਮੈਡੀਸਨਾਂ ਦੇ ਕੇ। ਜਿਹੜਾ ਬੰਦਾ ਹੱਥ ਰਸੀ ਕਰਦਾ ਜੀ ਉਹ ਕਿਸੇ ਕੰਮ ਜੋਗਾ ਹੈ ਹੀ ਨਹੀਂ, ਉਹ ਕਾਮਯਾਬ ਹੀ ਨਹੀਂ ਹੋ ਸਕਦਾ, ਉਹ ਸਫਲ ਹੀ ਨਹੀਂ ਹੋ ਸਕਦਾ, ਉਹ ਜ਼ਿੰਦਗੀ 'ਚ ਕੁਛ ਵੀ ਬਣ ਹੀ ਨਹੀਂ ਸਕਦਾ। ਜਿਹੜਾ ਮਨੁੱਖ ਹੱਥ ਰਸੀ ਕਰਦਾ ਆ ਉਹਦੇ ਘਰ ਦੇ ਵਿੱਚ ਧਨ ਦੌਲਤ ਸੁੱਖ ਸਮਰਿੱਧੀ ਜਸ਼ ਮਾਨ ਆ ਹੀ ਨਹੀਂ ਸਕਦਾ ਬਿਲਕੁਲ ਵੀ। ਸੋ ਉਹ ਕਿਉਂਕਿ ਸਰੀਰਕ ਤੌਰ 'ਤੇ ਮਰ ਚੁੱਕਾ ਆ, ਉਹ ਮਾਨਸਿਕ ਤੌਰ 'ਤੇ ਖਤਮ ਹੋ ਚੁੱਕਾ ਆ। ਕਿਉਂਕਿ ਜੇ ਉਹ ਹੱਥ ਰਸੀ ਕਰਨੇ ਵਾਲਾ ਨੌਜਵਾਨ 2-4 ਦਿਨ ਹੱਥ ਰਸੀ ਨਾ ਕਰੇ ਤਾਂ ਹਫ਼ਤੇ ਬਾਅਦ ਕਰੂਗਾ, 2 ਹਫ਼ਤੇ ਬਾਅਦ ਕਰੂਗਾ, ਮਹੀਨੇ ਬਾਅਦ ਕਰੂਗਾ। ਕੋਈ ਬ੍ਰਹਮਚਾਰਿਆ ਜਿਹੜਾ ਹੈ ਉਹਦੀ ਪਾਲਣਾ ਨਹੀਂ ਹੋ ਸਕਦੀ। ਸੋ ਉਹਦੀ ਇਹ ਵਾਸਤੇ ਜਿਹੜੇ ਤਾਂ ਜ਼ਿਆਦਾ ਹੀ ਡੁੱਬ ਗਏ ਆ, ਬਹੁਤ ਜ਼ਿਆਦਾ ਇੰਦਰੀ ਵੀ ਵੀਕ ਹੋ ਗਈ, ਬਹੁਤ ਮਤਲਬ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ ਆ, ਠੀਕ ਹੈ। ਐਸੇ ਵੀ ਨੌਜਵਾਨ ਉਹਨਾਂ ਨੇ ਆ ਕੇ ਆਪਣੀਆਂ ਮੈਨੂੰ ਪ੍ਰੋਬਲਮਾਂ ਦੱਸੀਆਂ ਕਿ ਬਾਬਾ ਜੀ ਜਿਵੇਂ ਅਸੀਂ ਕਿਤੇ ਕੋਈ ਸ਼ਹਿਰ ਬਾਜ਼ਾਰ 'ਚ ਜਾਂਦੇ ਹਾਂ, ਆਪਾਂ ਕੋਈ ਇਸਤਰੀ ਦੇਖਦੇ ਹਾਂ ਜਾਂ ਕੋਈ ਫੋਨ 'ਤੇ ਕੋਈ ਇਹੋ ਜਿਹੀ ਕੋਈ ਮਤਲਬ ਫੋਟੋ ਯਕਦਮ ਸਾਹਮਣੇ ਆ ਜਾਂਦੀ, ਜਾਂ ਸਮਾਜ ਦੇ ਵਿੱਚ ਅਸੀਂ ਕਿਸੇ ਨੂੰ ਕੋਈ ਲੜਕੀ ਨੂੰ ਵਿਚਰਦਿਆਂ ਦੇਖਦੇ ਹਾਂ ਅਤੇ ਸਾਡੇ ਕੱਪੜੇ ਗੰਦੇ ਹੋ ਜਾਂਦੇ ਆ। ਇੱਥੋਂ ਤੱਕ ਮਤਲਬ ਕੰਮ ਜਿਹੜਾ ਵੱਧ ਕੇ ਖਰਾਬ ਹੋ ਗਿਆ ਬਿਮਾਰੀ ਦਾ, ਪ੍ਰੋਬਲਮ ਦਾ। ਸੋ ਜੇ ਇਹਨਾਂ ਵਿਸ਼ਿਆਂ ਦੇ ਉੱਤੇ ਵੀਡੀਓ ਬਣਾਉਣ ਲੱਗੀਏ ਨਾ, ਇੱਕ 'ਚ ਤਾਂ ਗੱਲ ਕੀਤੀ ਨਹੀਂ ਜਾ ਸਕਦੀ ਕਿਉਂਕਿ ਫਿਰ ਤਾਂ ਬਹੁਤ ਵੱਡੀਆਂ ਹੋ ਜਾਣੀਆਂ ਇਹ, ਠੀਕ ਆ। ਆਪਾਂ ਹੌਲੀ ਹੌਲੀ ਕਰਕੇ ਜਿੱਦਾਂ ਜਿੱਦਾਂ ਤੁਸੀਂ ਸਵਾਲ ਪੁੱਛਦੇ ਜਾਓਗੇ, ਮੈਂ ਜਵਾਬ ਦਿੰਦਾ ਜਾਵਾਂਗਾ। 7-8 ਸਾਲਾਂ, 9 ਸਾਲਾਂ ਜਿਹੜੇ ਤਾਂ ਸਾਡੇ ਕੋਲ ਹਜ਼ਾਰਾਂ ਦੀ ਗਿਣਤੀ 'ਚ ਦਵਾਈ ਲੈਣ ਵੀਰ ਆਏ ਆ, ਉਹ ਤਾਂ ਮੈਨੂੰ ਬਹਿ ਕੇ ਇੱਦਾਂ ਮੇਰੇ ਸਾਹਮਣੇ ਬਹਿ ਕੇ ਮੇਰੇ ਨਾਲ ਚਾਹ ਪਾਣੀ ਪੀਂਦੇ ਆ, ਨਾਲੇ ਅਸੀਂ ਸਭ ਨੂੰ ਪਿਆਰ ਕਰੀਦਾ, ਨਾਲੇ ਆਪਣੀਆਂ ਗੱਲਾਂ ਪ੍ਰੋਬਲਮਾਂ ਦੱਸਦੇ ਆ, ਨਾਲੇ ਉਹ ਸਲਾਹਾਂ ਲੈਂਦੇ, ਘੰਟਾ ਘੰਟਾ ਵੀ ਮੇਰੇ ਨਾਲ ਬਹਿ ਕੇ ਗੱਲਾਂ ਕਰਕੇ ਜਾਂਦੇ। ਪਤਾ ਹੀ ਹੈ ਸਾਰਿਆਂ ਨੂੰ ਜਿਹੜੇ ਕਰਦੇ ਆਉਂਦੇ ਆ। ਜਿਹੜੇ ਵੀਰ ਜੱਕਦੇ ਆ, ਨਹੀਂ ਆਉਂਦੇ ਹੈ ਜਾਂ ਕਿਤੇ ਉੱਧਰ ਉੱਧਰ ਜਾਂਦੇ, ਉਹਨਾਂ ਨੂੰ ਤਾਂ ਫਿਰ ਆਪਾਂ ਕੀ ਕਹਿ ਸਕਦੇ ਆ ਨਾ ਜੀ। ਸੋ ਹੁਣ ਮੈਂ ਤੁਹਾਨੂੰ ਇਹਦਾ ਜਿਹੜਾ ਇਲਾਜ ਆ ਨਾ, ਟੋਟਕਾ ਦੱਸੂਗਾ। ਇਲਾਜ ਬਹੁਤ ਪਹਿਲਾਂ ਵੀ ਦੱਸੇ ਹੋਏ ਆ, ਪਿਛਲੀਆਂ ਵੀਡੀਓ ਵੀ ਚੈੱਕ ਕਰ ਲਿਓ, ਸਾਰੀਆਂ 'ਚ ਦੱਸੇ ਹੋਏ ਆ, ਠੀਕ ਆ। ਮੈਂ ਟੋਟਕਾ ਇੱਕ ਦੱਸੂਗਾ ਜਿਹੜਾ ਮਨ ਨੂੰ, ਵਿਚਾਰਾਂ ਨੂੰ ਮਜ਼ਬੂਤ ਕਰੂਗਾ। ਤੁਹਾਡੀ ਜਿਹੜੀ ਬਾਡੀ ਦੀ ਓਜਸ ਹੈਗੀ ਆ, ਜਿਹਨੂੰ ਔਰਾ ਕਹਿੰਦੇ ਆ, ਉਹ ਮਜ਼ਬੂਤ ਹੋਊਗਾ, ਉਹ ਤੇਜਸਵੀ ਹੋਊਗਾ, ਉਹ 'ਚ ਜਾਨ ਆਊਗੀ, ਸ਼ਕਤੀ ਆਊਗੀ, ਤੁਹਾਡੇ ਵਿਚਾਰਾਂ ਦੇ ਵਿੱਚ ਸਥਿਰਤਾ ਆਊਗੀ, ਤੁਹਾਡੇ ਮਨ ਦੇ ਵਿੱਚ ਸ਼ੁੱਧੀ ਆਊਗੀ। ਪਹਿਲੇ ਤੇ ਦੇਖੋ, ਇੱਕ ਗੱਲ ਜ਼ਰੂਰ ਮੈਂ ਕਹਾਂਗਾ ਸਾਰਿਆਂ ਨੂੰ ਕਿ ਜਿਹੜਾ ਨਾਮ ਆ ਨਾ ਪਰਮੇਸ਼ਰ ਦਾ, ਉਹ ਜ਼ਰੂਰ ਲਓ। ਨਾਮ ਤੋਂ ਬਿਨਾਂ ਬੇੜਾ ਪਾਰ ਨਹੀਂ ਹੁੰਦਾ। ਇੱਕ ਸਾਧੂ ਦੀ ਸੰਗਤ, ਇੱਕ ਨਾਮ ਦੀ ਰੰਗਤ, ਬਸ ਇਹ ਦੋਏ ਤਾਰ ਦਿੰਦੇ ਮਨੁੱਖ ਨੂੰ, ਠੀਕ ਆ। ਮਹਾਰਾਜ ਨੇ ਬਾਣੀ 'ਚ ਕਿਹਾ, ਬਾਹਾਂ ਪਕੜ ਰੋਗੋਂ ਕੱਢ ਲਿਆ। ਇਹ ਰੋਗ ਹੁੰਦਾ ਕਾਮ ਦਾ, ਕਾਮ ਰੋਗ ਮਹਿਗਲ ਬਸ ਕੀਨਾ, ਠੀਕ ਆ। ਤੇ ਮਹਾਰਾਜ ਕਹਿੰਦੇ ਬਾਂਹ ਤੋਂ ਫੜ ਕੇ ਕੱਢ ਲੈਂਦੇ ਆ। ਮੈਂ ਬਹੁਤ ਸਾਰੇ ਵੀਰਾਂ ਨੂੰ ਸ਼ਬਦ ਵੀ ਦਿੱਤਾ ਕਿ ਇਸ ਸ਼ਬਦ ਦਾ ਜਾਪ ਕਰੋ। ਬਿਆਸ ਤੋਂ ਸੀ ਵੀਰ, ਉਹ ਬਹੁਤ ਪਰੇਸ਼ਾਨ ਸੀ। ਉਹ ਕਹਿੰਦਾ ਇੱਕ ਤਾਂ ਮੈਂ ਮਜ਼ਦੂਰ ਆਦਮੀ, ਉੱਤੋਂ ਮੈਨੂੰ ਇਹ ਬਹੁਤ ਪਰੇਸ਼ਾਨੀ ਹੈ, ਫਿਰ ਮੈਨੂੰ ਸਰੀਰ ਨੂੰ ਕਮਜ਼ੋਰੀ ਬਹੁਤ ਹੋ ਜਾਂਦੀ, ਮਜ਼ਦੂਰੀ ਕਹਿੰਦਾ ਮੈਂ ਕਿਆ ਕਰਨੀ ਹੈ ਜੀ, ਫਿਰ ਤਾਂ ਮੇਰੇ ਕੋਲ ਕਰੇ ਕੁਛ ਨਹੀਂ ਹੁੰਦਾ। ਫਿਰ ਮੈਂ ਉਹਨੂੰ ਸ਼ਬਦ ਦਿੱਤਾ ਸੀ, ਮੈਂ ਕਿਹਾ ਇਹਨੂੰ ਸ਼ਬਦ ਨੂੰ ਜਾਪ ਕਰਿਆ ਕਰ। ਫਿਰ ਉਹਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਮੈਨੂੰ ਬਹੁਤ ਫਰਕ ਲੱਗਦਾ। ਕੁਛ ਮਨ ਦੀ ਮਜ਼ਬੂਤੀ ਵੀ ਰੱਖਣੀ ਪੈਂਦੀ ਹੈ, ਇਸ ਤਰ੍ਹਾਂ ਨਹੀਂ ਕਿ ਬਿਲਕੁਲ ਹੀ। ਪਰ ਮੈਂ ਤੁਹਾਨੂੰ ਜਿਹੜਾ ਅੱਜ ਇਹ ਨੁਸਖਾ ਦੱਸਣ ਲੱਗਾ, ਟੋਟਕਾ ਹੀ ਕਹਿ ਲਓ, ਕਿਉਂਕਿ ਮੈਂ ਜਿੰਨੇ ਵੀ ਵੀਰ ਮੇਰੇ ਕੋਲ ਆਉਂਦੇ ਆ ਨਾ, ਮੈਂ ਉਹਨਾਂ ਨੂੰ ਗੱਲ ਇੱਕ ਪੁੱਛਦਾ ਹੁੰਦਾ, ਉਹ ਫਿਰ ਕਹਿੰਦੇ ਅਸੀਂ ਇੱਦਾਂ ਕਰਦੇ ਨਹੀਂ ਆ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਪ੍ਰਮਾਣ ਦੇ ਦਿੰਦਾ, ਮੇਰੇ ਕੋਲ ਐਗਜ਼ਾਮਪਲ ਲੈ ਲਓ, ਐਵੇਂ ਨਾ ਕਹੋ ਕਿ ਤੁਸੀਂ ਕੋਲੋਂ ਨਜਾਇਜ਼ ਗੱਲਾਂ ਕਰਦੇ ਆ ਵੀਡੀਓ ਬਣਾਉਣ ਦੇ ਮਾਰੇ। ਅਸੀਂ ਨਜਾਇਜ਼ ਨਹੀਂ ਕਰਦੇ, ਅਸੀਂ ਜ਼ਮੀਨੀ ਪੱਧਰ ਦੇ ਲੋਕ ਆ। ਲੋਕ ਸਾਨੂੰ ਆ ਕੇ ਬਹਿ ਕੇ ਮਿਲਦੇ ਆ, ਸਾਡੇ ਨਾਲ ਬਹਿ ਕੇ ਗੱਲਾਂ ਕਰਦੇ ਆ, ਮੇਲ ਮਿਲਾਪ ਕਰਦੇ ਆ। 8-9 ਸਾਲਾਂ ਜੇ ਅਸੀਂ YouTube 'ਤੇ ਨਹੀਂ ਆਏ ਤੇ ਇਹਦਾ ਮਤਲਬ ਅਸੀਂ ਜ਼ਮੀਨੀ ਪੱਧਰ 'ਤੇ ਬਹੁਤ ਕੰਮ ਕੀਤਾ, 7-8 ਸਾਲ ਲਾਏ ਆ, ਕੋਈ ਵਿਹਲੇ ਨਹੀਂ ਰਹੇ। ਪ੍ਰਮਾਣ ਲੈ ਲਓ, ਲੌਜਿਕ ਲੈ ਲਓ। ਜਿਵੇਂ ਨਾ ਭਲਵਾਨ ਹੁੰਦੇ ਆ ਨਾ ਵੀਰੋ, ਜਾਂ ਕਬੱਡੀ ਦੇ ਪਲੇਅਰ ਹੁੰਦੇ ਆ, ਜਿਹੜੇ ਲੋਕ ਸਰੀਰਕ ਗੇਮਾਂ ਖੇਡਦੇ ਆ, ਉਹ ਲੋਕ ਆਪਣੇ ਸਰੀਰ ਨੂੰ ਤੇਲ ਜ਼ਰੂਰ ਲਗਾਉਂਦੇ ਆ। ਤੇਲ ਲਗਾਉਣ ਦਾ ਮਤਲਬ ਹੀ ਇਹ ਆ ਕਿ ਤੁਹਾਡੀ ਜਿਹੜੀ ਸਰੀਰ ਦੀ ਐਨਰਜੀ ਆ, ਜਿਹੜੀ ਤੁਹਾਡੀ ਸਰੀਰ ਦੀ ਤਾਕਤ ਆ, ਜਿਹੜੀ ਤੁਹਾਡੀ ਸਰੀਰ ਦੀ ਸ਼ਮਤਾ ਆ, ਜਿਹੜੀ ਸ਼ਮਤਾ ਨੇ ਤੁਹਾਨੂੰ ਸਥਿਰਤਾ ਦੇਣੀ ਆ, ਜਿਹੜੀ ਸ਼ਮਤਾ ਨੇ ਤੁਹਾਡੇ ਮਨ ਨੂੰ, ਤੁਹਾਡੇ ਵਿਚਾਰਾਂ ਨੂੰ ਮਜ਼ਬੂਤ ਬਣਾਉਣਾ ਆ, ਉਸ ਸ਼ਮਤਾ ਦੀ ਪ੍ਰੋਟੈਕਸ਼ਨ, ਉਸ ਸ਼ਮਤਾ ਦੀ ਰੱਖਿਆ ਹੁੰਦੀ ਹੈ ਤੇਲ ਲਾਉਣ ਦੇ ਨਾਲ। ਇਸ ਕਰਕੇ ਭਲਵਾਨ ਤੇਲ ਲਾਉਂਦੇ ਆ।
ਜੇ ਭਲਵਾਨ ਆਪਣੇ ਸਰੀਰ ਨੂੰ ਤੇਲ ਨਾ ਲਗਾਉਣ ਨਾ ਵੀਰੋ, ਤਾਂ ਉਹ ਕੁਸ਼ਤੀ ਨਹੀਂ ਲੜ ਸਕਦੇ। ਸਾਹਮਣੇ ਵਾਲੇ ਬੰਦੇ ਨੂੰ ਦੇਖ ਕੇ ਤੁਹਾਡੇ ਸਰੀਰ ਦੇ ਪਸੀਨੇ ਛੁੱਟ ਜਾਣੇ ਆ, ਕਿਉਂਕਿ ਤੁਹਾਡੀ ਜਿਹੜੀ ਸਰੀਰ ਦੀ ਜਿਹੜੀ ਪ੍ਰੋਟੈਕਸ਼ਨ ਲੇਅਰ ਆ ਉਹ ਹੈ ਨਹੀਂ ਗੀ, ਤੇ ਤੁਹਾਡੀ ਜਿਹੜੀ ਸਰੀਰ ਦੀ ਤਾਕਤ ਆ, ਐਨਰਜੀ ਆ, ਉਹ ਇੱਕਦਮ ਪਸੀਨਾ ਬਣ ਕੇ ਉੱਡ ਜਾਣੀ ਆ। ਜਿਹਨੂੰ ਬੰਦੇ ਨੂੰ ਪਸੀਨਾ ਆ ਜਾਏ ਉਹ ਤਾਂ ਕਾਸੀ ਦਾ ਵੀ ਨਹੀਂ ਆ, ਉਹ ਕਾਹਦਾ ਬੰਦਾ? ਕਹਿੰਦੇ ਨਹੀਂ ਹੁੰਦੇ ਲੈ ਇਹਨੂੰ ਤਾਂ ਪਸੀਨਾ ਆ ਗਿਆ, ਹਨਾ। ਕਹਿੰਦੇ ਹੁੰਦੇ ਆਹ ਦੇਖੋ ਮੈਂ ਇਹਦੇ ਪਸੀਨੇ ਛੁਟਾ ਦਿੱਤੇ, ਹਨਾ। ਫੇਰ ਕਹਿੰਦੇ ਹੁੰਦੇ ਦੇਖੋ ਇਹਦਾ ਕਿੱਦਾਂ ਪਸੀਨਾ ਛੁੱਟ ਗਿਆ। ਠੀਕ, ਤਰੇਲੀ ਹੁੰਦੀ ਆ, ਠੀਕ ਹੈ, ਉਹ ਸਰੀਰ ਨੂੰ ਆ ਜਾਂਦੀ ਆ, ਪਸੀਨਾ ਵੀ ਨਹੀਂ ਕਹਿ ਸਕਦੇ। ਇੱਕ ਤਾਂ ਵੈਸੇ ਕੁਦਰਤੀ ਗਰਮੀ ਨਾਲ ਪਸੀਨਾ ਆਉਂਦਾ, ਉਹ ਇੱਕ ਡਿਫਰੈਂਟ ਚੀਜ਼ ਆ। ਇੱਕ ਤਰੇਲੀ ਆ ਜਾਂਦੀ ਆ ਬੰਦੇ ਨੂੰ, ਉਹਨਾਂ ਬੰਦੇ ਦਾ ਜਿਹੜਾ ਸਰੀਰ ਆ ਉਹ ਠੰਡਾ ਹੋ ਜਾਂਦਾ ਆ, ਮਨ ਬੇਕਾਬੂ ਹੋ ਜਾਂਦਾ, ਤੇ ਜਿਹੜੇ ਵਿਚਾਰ ਆ ਉਹ ਅਨਬੈਲੈਂਸ ਹੋ ਜਾਂਦੇ, ਡਗਮਗਾ ਜਾਂਦੇ ਆ, ਤੇ ਉਹ ਕੰਟਰੋਲ 'ਚ ਨਹੀਂ ਆਉਂਦੇ। ਬੰਦੇ 'ਚ ਇੰਨੀ ਸ਼ਕਤੀ ਨਹੀਂ ਹੁੰਦੀ ਹੈ ਉਹਦੇ ਮਾਇੰਡ ਦੇ ਵਿੱਚ ਕਿ ਆਪਣੇ ਵਿਚਾਰਾਂ ਦੇ ਉੱਤੇ ਕਾਬੂ ਪਾ ਸਕੇ, ਆਪਣੇ ਮਨ ਦੇ ਉੱਤੇ ਕਾਬੂ ਪਾ ਸਕੇ, ਕਿਉਂਕਿ ਬੁੱਧੀ ਕਮਜ਼ੋਰ ਹੋ ਜਾਂਦੀ ਆ। ਜਿਹੜੀ ਬੁੱਧੀ ਆ ਉਹ ਸਰੀਰ ਨੂੰ ਤੇਲ ਲਾਉਣ ਦੇ ਨਾਲ ਬਹੁਤ ਤੇਜ਼ ਹੁੰਦੀ ਆ, ਬੜੀ ਤੰਦਰੁਸਤ ਹੁੰਦੀ ਆ, ਠੀਕ ਆ। ਸੋ ਜਦੋਂ ਤੁਸੀਂ ਸਰੀਰ ਨੂੰ ਆਪਣੇ ਨੂੰ ਤੇਲ ਲਗਾਓਗੇ ਨਾ ਵੀਰੋ, ਤੁਹਾਨੂੰ ਸਾਰੀ ਗੱਲ ਸਮਝ ਆ ਜਾਣੀ ਆ, ਠੀਕ ਆ। ਸੋ ਰੂਟੀਨ ਦੇ ਵਿੱਚ ਇਹ ਨਹੀਂ ਗਾ ਕਿ 1-2 ਦਿਨ ਲਗਾਇਆ, 3 ਦਿਨ ਲਾਇਆ, ਮਹੀਨਾ ਲਾਇਆ, 2 ਮਹੀਨੇ ਲਾਇਆ, ਨਹੀਂ, ਸਾਰੀ ਉਮਰ ਦੀ ਹੈਬਿਟ ਬਣਾਓ, ਆਦਤ ਬਣਾਓ ਸਰੀਰ ਨੂੰ ਤੇਲ ਲਗਾਉਣ ਦੀ। 15 ਦਿਨ ਬਾਡੀ ਨੂੰ ਤੇਲ ਲਗਾ ਕੇ ਦੇਖ ਲਓ, ਤੁਸੀਂ ਦੇਖੋਗੇ ਕਿ ਤੁਹਾਡਾ ਮਨ ਅਸ਼ਲੀਲਤਾ ਵੱਲ ਨੂੰ ਜਾਏਗਾ ਹੀ ਨਹੀਂ, ਤੁਹਾਡਾ ਮਨ ਬਿਲਕੁਲ ਸਟਰੋਂਗ ਹੋਣ ਲੱਗ ਪਏਗਾ। ਜਿੱਥੇ ਤੁਹਾਡਾ ਮਨ ਗਰਕਿਆ ਹੋਇਆ ਸੀ ਨਾ ਅਸ਼ਲੀਲਤਾ ਦੇ ਵਿੱਚ, ਉੱਥੇ ਹੀ ਤੁਹਾਡਾ ਮਨ ਹੌਲੀ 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 ਗਰੋ ਕਰਨ ਲੱਗ ਪਏਗਾ। ਤੁਸੀਂ ਦੇਖੋਗੇ ਕਿ ਤੁਹਾਡੀ ਜਿਹੜੀ ਬੁੱਧੀ ਆ ਉਹ ਵਿਕਾਸ ਕਰ ਰਹੀ ਹੈ। ਤੁਸੀਂ ਦੇਖੋਗੇ ਕਿ ਤੁਹਾਡੇ ਅੰਦਰ ਬਹੁਤ ਸਟਰੋਂਗ ਵਿਚਾਰ ਉਤਪੰਨ ਹੋ ਰਹੇ ਆ। ਤੁਸੀਂ ਦੇਖੋਗੇ ਕਿ ਤੁਸੀਂ ਸਫਲਤਾ ਦੀ ਇੱਕ ਪੌੜੀ ਚੜ੍ਹ ਰਹੇ ਆ, ਜੋ ਤੁਸੀਂ ਜ਼ਿੰਦਗੀ ਦੇ ਵਿੱਚ ਪਿਛਲੀ ਜ਼ਿੰਦਗੀ 'ਚ ਨਹੀਂ ਕਰ ਸਕੇ, ਅਸਮਰਥ ਰਹੇ ਆ, ਉਹ ਤੁਸੀਂ ਹੁਣ ਆਪਣੀ ਜ਼ਿੰਦਗੀ ਦੇ ਵਿੱਚ ਕਰ ਸਕੋਗੇ, ਠੀਕ ਹੈ। ਇੰਨਾ ਬਾਡੀ ਨੂੰ ਤੇਲ ਲਗਾਉਣ ਦਾ ਫਾਇਦਾ ਆ। ਪਿਛਲੇ ਜ਼ਮਾਨੇ ਦੇ ਵਿੱਚ ਜਿਹੜੇ ਬਜ਼ੁਰਗ ਲੋਕ ਹੋਇਆ ਕਰਦੇ ਸੀ ਨਾ, ਉਹ ਬਾਡੀ ਨੂੰ ਦੇਸੀ ਘਿਓ ਲਗਾਉਂਦੇ ਸੀ, ਦੇਸੀ ਘਿਓ ਦੇ ਨਾਲ ਮਾਲਿਸ਼ ਕਰਦੇ ਸੀ। ਤੇ ਇਸ ਕਰਕੇ ਪਿਛਲੇ ਜ਼ਮਾਨਿਆਂ 'ਚ ਇਹ ਕਦੇ ਨਹੀਂ ਸੁਣੀਦਾ ਸੀ ਵੀ ਕਿਸੇ ਦੇ ਨਿਆਣੇ ਨਾ ਹੋਣ। ਕੋਈ ਬਿਰਲਾ ਕੋਈ ਹੋਊਗਾ, ਕੋਈ ਜਿੱਦਾਂ ਕਹਿ ਲਓ ਕਿ ਹਜ਼ਾਰਾਂ 'ਚੋਂ ਇੱਕ ਜਿਹਦੇ ਬੱਚਾ ਨਹੀਂ, ਜਾਂ ਪਿਛਲੇ ਜ਼ਮਾਨਿਆਂ 'ਚ ਲੋਕ ਨਮਰਦੀ ਦੀਆਂ ਦਵਾਈਆਂ ਵੀ ਖਰੀਦਣ ਨਹੀਂ ਸੀ ਜਾਂਦੇ। ਇਹ ਜ਼ਿਆਦਾ ਜਿਹੜੇ ਵੀਰੋ ਫਾਇਦੇ ਹੈਗੇ ਆ ਬਾਡੀ ਨੂੰ ਤੇਲ ਲਗਾਉਣ ਦੇ। ਸੋ ਅੱਜ ਦੇ ਸਮੇਂ 'ਚ ਨੌਜਵਾਨ ਤੇਲ ਨਹੀਂ ਲਗਾਉਂਦੇ ਤੇ ਉਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਗ੍ਰਸਤ ਵੀ ਆ, ਕਿਉਂਕਿ ਉਹਨਾਂ ਦੀ ਜਿਹੜੀ ਬਾਡੀ ਦੀ ਐਨਰਜੀ ਉਹ ਵੇਸਟ ਹੋ ਰਹੀ ਆ, ਠੀਕ ਆ। ਇੱਥੋਂ ਤੱਕ ਕਿ ਗ੍ਰੰਥਾਂ ਦੇ ਵਿੱਚ ਇਹ ਵੀ ਲਿਖਿਆ ਹੋਇਆ, ਫਾਇਦੇ ਵੀ ਲਿਖੇ ਆ ਸਰੀਰ ਨੂੰ ਤੇਲ ਲਗਾਉਣ ਦੇ। ਇੱਕ ਕਿਸਮ ਦੇ ਬੰਦੇ ਨੂੰ ਲਾਲਚ ਦਿੱਤੇ ਹੋਏ ਆ ਕਿ ਯਾਰ ਇਹ ਕਿਸੇ ਨਾ ਕਿਸੇ ਬਹਾਨੇ ਆਪਣੇ ਸਰੀਰ ਨੂੰ ਤੇਲ ਜ਼ਰੂਰ ਲਗਾਵੇ। ਗ੍ਰੰਥਾਂ 'ਚ ਲਿਖਿਆ ਆ ਕਿ ਜਿਹੜਾ ਬੰਦਾ ਸੋਮਵਾਰ ਨੂੰ ਤੇਲ ਲਗਾਏਗਾ, ਉਸ ਬੰਦੇ ਦੇ ਸਰੀਰ ਦੀ ਜਿਹੜੀ ਕਾਂਤੀ ਆ ਉਹ ਵਧੇਗੀ, ਭਾਵ ਕਿ ਪ੍ਰਕਾਸ਼ ਵਧੇਗਾ, ਤੇਜ ਵਧੇਗਾ, ਠੀਕ ਆ। ਜਿਹੜਾ ਬੰਦਾ ਬੁੱਧਵਾਰ ਨੂੰ ਤੇਲ ਲਗਾਏਗਾ ਸਰੀਰ ਨੂੰ, ਉਸ ਬੰਦੇ ਨੂੰ ਸਮਾਜ ਦੇ ਵਿੱਚ ਮਾਣ ਸਨਮਾਨ, ਯਸ਼ ਦੀ ਪ੍ਰਾਪਤੀ ਹੋਏਗੀ। ਜਿਹੜਾ ਬੰਦਾ ਸ਼ਨੀਵਾਰ ਨੂੰ ਤੇਲ ਲਗਾਏਗਾ ਆਪਣੇ ਸਰੀਰ ਨੂੰ, ਉਸ ਮਨੁੱਖ ਨੂੰ ਧਨ ਦੌਲਤ ਸੁੱਖ ਸਮਰਿੱਧੀ ਪ੍ਰਾਪਤ ਹੋਏਗੀ। ਇਹ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਆ।
ਸੋ ਮੈਂ ਆਪਣੇ ਵੱਲੋਂ ਤੁਹਾਨੂੰ ਮੈਂ ਦੱਸ ਦਵਾਂ ਜੋ ਆਯੁਰਵੈਦ ਦੇ ਗ੍ਰੰਥਾਂ 'ਚ ਲਿਖਿਆ ਹੋਇਆ, ਸਰੀਰ ਦੇ ਉੱਤੇ ਜਿਹੜਾ ਤੇਲ ਆ ਉਹ ਬਦਾਮ ਰੋਗਨ ਦਾ ਲਾਣਾ ਚਾਹੀਦਾ ਆ ਜਾਂ ਫਿਰ ਨਾਰੀਅਲ ਦਾ, ਜਿਹਨੂੰ ਆਪਾਂ ਠੂਠੀ ਦਾ ਤੇਲ ਵੀ ਕਹਿ ਦਿੰਦੇ ਆ। ਤੇ ਤੀਜੇ ਨੰਬਰ ਦੇ ਉੱਤੇ ਹੈਗਾ ਜੈਤੂਨ ਦਾ ਤੇਲ। ਜੈਤੂਨ ਦਾ ਤੇਲ ਸਭ ਤੋਂ ਵਧੀਆ ਹੁੰਦਾ। ਇਹਦੇ ਮੈਂ ਤੁਹਾਨੂੰ ਇੱਕ ਦੋ ਫਾਇਦੇ ਦੱਸ ਦਿੰਦਾ, ਵੀਡੀਓ ਥੋੜ੍ਹੀ ਜਿਹੀ ਵੱਡੀ ਹੋ ਜਾਏਗੀ, ਸੁਣ ਲਿਓ ਧਿਆਨ ਦੇ ਨਾਲ। ਜੈਤੂਨ ਦਾ ਤੇਲ ਪੂਰੀ ਬਾਡੀ ਨੂੰ ਲਗਾਉਣ ਦੇ ਨਾਲ ਜਿਸ ਬੰਦੇ ਦੇ ਵਿੱਚ ਬੱਚਾ ਪੈਦਾ ਕਰਨ ਦੀ ਸਮਰੱਥਾ ਨਾ ਹੋਵੇ, ਨਾ ਮਰਦ ਹੋਵੇ, ਸ਼ੁਕਰਾਣੂਆਂ ਦੀ ਕਮੀ ਹੋਵੇ, ਵੀਰਜ ਦੀ ਕਮੀ ਹੋਵੇ, ਜੇ ਉਹ ਬੰਦਾ ਨਿਯਮਤ ਰੂਪ ਦੇ ਵਿੱਚ ਆਪਣੇ ਸਰੀਰ ਨੂੰ ਜੈਤੂਨ ਦਾ ਤੇਲ ਲਗਾਉਣ ਲੱਗ ਪਵੇ ਤਾਂ ਉਹ ਬੰਦਾ ਬਿਲਕੁਲ ਮਰਦ ਬਣ ਜਾਂਦਾ ਆ, ਸ਼ੁਕਰਾਣੂਆਂ ਦੀ ਕਮੀ ਕੋਈ ਨਹੀਂ ਰਹਿੰਦੀ, ਬੱਚਾ ਪੈਦਾ ਕਰਨ ਦੇ ਸਮਰੱਥ ਹੋ ਜਾਂਦਾ, ਕਾਬਲ ਹੋ ਜਾਂਦਾ ਆ, ਜੇ ਉਹ ਬੰਦਾ ਜੈਤੂਨ ਦਾ ਤੇਲ ਆਪਣੇ ਸਰੀਰ ਨੂੰ ਲਗਾਵੇ। ਹੁਣ ਗੱਲ ਆ ਗਈ ਕਿ ਜਿਹੜਾ ਤੇਲ ਆ ਇਹ ਆਪਾਂ ਸਰੀਰ ਦੇ ਧੁੰਨੀ ਨੂੰ ਖਾਸ ਕਰਕੇ ਲਾਣਾ, ਸਾਰੇ ਸਰੀਰ ਨੂੰ ਲਾ ਦਿੱਤਾ, ਧੁੰਨੀ ਦੇ ਵਿੱਚ ਲਾਇਆ ਹੀ ਨਹੀਂ, ਫਿਰ ਫਾਇਦਾ ਨਹੀਂ ਗਾ, ਠੀਕ ਹੈ। ਧੁੰਨੀ 'ਚ ਲਗਾਉਣਾ ਆ, ਕੱਛਾਂ 'ਚ ਲਗਾਉਣਾ, ਦੋਨਾਂ ਕੱਛਾਂ ਦੇ ਵਿੱਚ ਲਗਾਉਣਾ, ਕਿਉਂਕਿ ਕੱਛਾਂ ਬਾਡੀ ਦਾ ਬਹੁਤ ਹੀ ਸੋਫਟ ਪਾਰਟ ਹੁੰਦੀਆਂ, ਬਹੁਤ ਨਰਮ ਪਾਰਟ ਹੁੰਦੀਆਂ, ਠੀਕ ਆ। ਸੋ ਕੱਛਾਂ ਨੂੰ ਲਗਾਉਣਾ, ਮੂੰਹ ਨੂੰ ਲਗਾਉਣਾ, ਗਿੱਚੀ ਨੂੰ, ਗਰਦਨ ਨੂੰ ਲਗਾਉਣਾ, ਪਿੱਛੇ ਸਪਾਈਨਲ ਕੋਰਡ, ਰੀੜ੍ਹ ਦੀ ਹੱਡੀ ਨੂੰ ਜ਼ਰੂਰ ਤੇਲ ਲਗਾਉਣਾ ਤਾਂ ਕਿ ਲਚਕ ਆਵੇ, ਬਿਲਕੁਲ ਨਰਮ ਹੋ ਜਾਏ, ਰੀੜ੍ਹ ਦੀ ਹੱਡੀ ਦੇ ਵਿੱਚ ਤਰਾਵਟ ਆ ਜਾਏ, ਠੀਕ ਆ ਜੀ। ਫਿਰ ਲੱਤਾਂ ਨੂੰ ਲਗਾਉਣਾ, ਗੋਡਿਆਂ ਨੂੰ ਲਾਉਣਾ, ਸਾਰੇ ਸਰੀਰ ਨੂੰ ਲਾਉਣਾ, ਪੇਟ ਨੂੰ ਲਾਉਣਾ ਚੰਗੀ ਤਰ੍ਹਾਂ, ਛਾਤੀ ਦੇ ਉੱਤੇ ਲਗਾਉਣਾ ਹੈਗਾ ਆ। ਅਤੇ ਆਪਣੀਆਂ ਜੰਘਾਂ 'ਚ ਵੀ ਲਗਾਓ, ਠੀਕ ਆ, ਲਿੰਗ ਦੇ ਇੰਦਰੀ 'ਤੇ ਵੀ ਲਗਾਓ। ਮੈਨੂੰ ਇੱਕ ਦੋ ਵੀਰ ਕਹਿੰਦੇ ਸਾਨੂੰ ਲੱਤਾਂ 'ਚ ਪਸੀਨਾ ਆ ਜਾਂਦਾ ਜੀ, ਲਿੰਗ ਨੂੰ ਪਸੀਨਾ, ਲੱਤਾਂ 'ਚ ਜੰਘਾਂ 'ਚ ਪਸੀਨਾ ਆ ਜਾਂਦਾ, ਫਿਰ ਸਾਡਾ ਲਿੰਗ ਸੁੰਗੜ ਜਾਂਦਾ। ਉਹਦਾ ਕਾਰਨ ਹੀ ਇਹ ਹੈ ਕਿ ਪਸੀਨਾ ਆ ਕੇ ਐਨਰਜੀ ਨਿਕਲ ਗਈ ਤਾਂ ਕਮਜ਼ੋਰੀ ਆਉਂਦੀ ਆ, ਠੀਕ ਹੈ। ਤੇਲ ਲਗਾਓ, ਆਏਗੀ ਨਹੀਂ। ਮੈਂ ਬਹੁਤਿਆਂ ਨੂੰ ਇੱਥੇ ਆਇਆਂ ਨੂੰ ਇਹ ਗੱਲ ਕਹਿੰਦਾ, ਤੇਲ ਲਗਾਇਆ ਕਰੋ ਜੰਘਾਂ ਦੇ ਵਿੱਚ ਚੰਗੀ ਤਰ੍ਹਾਂ, ਠੀਕ ਹੈ। ਸਵੇਰ ਨੂੰ ਉੱਠ ਕੇ ਨਹਾ ਕੇ ਧੋ ਕੇ ਚੰਗੀ ਤਰ੍ਹਾਂ ਸਰ੍ਹੋਂ ਦਾ ਤੇਲ ਲਾਇਆ ਕਰੋ, ਠੀਕ ਆ। ਜੇ ਹਾਂ ਨਾਰੀਅਲ ਦਾ ਲਾਉਣਾ, ਨਾਰੀਅਲ ਦਾ ਲਾ ਲਿਆ ਕਰੋ। ਸੋ ਇਸ ਪ੍ਰਕਾਰ ਦੇ ਨਾਲ ਤੇਲ ਲਗਾਉਣ ਦੇ ਬਾਡੀ ਦੇ ਉੱਤੇ ਬਹੁਤ ਵੱਡੇ ਫਾਇਦੇ ਆ, ਠੀਕ ਆ। ਸੋ ਬਹੁਤ ਸਾਰੀਆਂ ਐਸੀਆਂ ਗੱਲਾਂ ਆ ਜਿਨ੍ਹਾਂ ਦੇ ਆਪਾਂ ਟੌਪਿਕ ਬਣਾਉਣ ਲੱਗੇ, ਗੱਲਾਂ ਕਰਨ ਲੱਗੀਏ, ਪਤਾ ਨਹੀਂ ਕਿੱਡੀ ਕੁ ਵੱਡੀ ਵੀਡੀਓ ਬਣ ਜਾਣੀ, ਇੱਥੇ ਕਿਹੜਾ ਕੋਈ, ਠੀਕ ਹੈ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਜਿੱਦਾਂ ਜਿੱਦਾਂ ਤੁਹਾਡੇ ਸਵਾਲ ਆਉਣਗੇ, ਜਿੱਦਾਂ ਜਿੱਦਾਂ ਮੈਨੂੰ ਪਤਾ ਲੱਗੇਗਾ ਕਿ ਤੁਹਾਨੂੰ ਕਿਹੜੇ ਕਿਹੜੀਆਂ ਪ੍ਰੋਬਲਮਾਂ ਜ਼ਿਆਦਾ ਤੁਸੀਂ ਫੇਸ ਕਰਦੇ ਆ, ਤੁਹਾਨੂੰ ਕੀ ਕੀ ਦੁੱਖ ਤਕਲੀਫਾਂ ਆ, ਸੋ ਆਪਾਂ ਉਸ ਹਿਸਾਬ ਦੇ ਨਾਲ ਜਿਹੜੀਆਂ ਵੀਡੀਓ ਆ ਉਹ ਅੱਗੇ ਤੋਂ ਅੱਗੇ ਬਣਾਉਂਦੇ ਚੱਲਾਂਗੇ। ਜਿਹੜੇ ਲੋਕ ਮੈਨੂੰ ਜਾਣਦੇ ਆ ਨਾ ਜੀ ਪਰਸਨਲੀ, ਉਹਨਾਂ ਨੂੰ ਪਤਾ ਹੈ ਇੱਥੇ 7, 8, 9 ਸਾਲਾਂ ਤੋਂ ਮੈਂ ਦਵਾਈ ਦਿੰਦਾ, ਪਤਾ ਨਹੀਂ ਹਜ਼ਾਰਾਂ ਹੀ ਲੋਕ ਮੇਰੇ ਨਾਲ ਔਨ ਚੇਅਰ ਆ ਕੇ ਮੇਰੇ ਨਾਲ ਬਹਿ ਕੇ ਇੱਥੇ ਗੱਲਾਂ ਬਾਤਾਂ ਕਰਦੇ ਆ, ਚਾਹ ਪਾਣੀ ਪੀਂਦੇ ਆ, ਚੰਗੇ ਚੰਗੇ ਘਰਾਂ ਦੇ ਲੋਕ, ਅਫਸਰ ਲੋਕ ਵੀ ਆਉਂਦੇ ਆ, ਉਹ ਵੀ ਸਲਾਹ ਮਸ਼ਵਰਾ ਕਰਦੇ ਆ, ਅਤੇ ਹੋਰ ਵੀ ਬੜੀ ਬੜੀ ਦੂਰੋਂ ਵੀਰ ਭਰਾ ਆਉਂਦੇ। ਮੈਂ ਖੁਦ ਨੂੰ ਵਡਭਾਗਾ ਵੀ ਸਮਝਦਾ ਕਿ ਚਲੋ ਇਸ ਕਿੱਤੇ ਦੇ ਜ਼ਰੀਏ ਮੈਂ ਆਪਣੇ ਸਾਰਿਆਂ ਭਰਾਵਾਂ ਨੂੰ, ਵੀਰਾਂ ਨੂੰ ਮਿਲਦਾ, ਕੁਛ ਉਹ ਮੈਨੂੰ ਦੇ ਜਾਂਦੇ ਆ, ਕੁਛ ਉਹ ਮੇਰੇ ਕੋਲੋਂ ਲੈ ਜਾਂਦੇ ਆ। ਇੰਨੀ ਕੁ ਮੇਰੀ ਬੇਨਤੀ ਹੈ, ਜ਼ਰੂਰ ਸੁਣਿਓ ਇਸ ਵੀਡੀਓ ਨੂੰ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕੋਈ ਭੁੱਲ ਚੁੱਕ ਹੋਵੇ ਉਹਦੀ ਖਿਮਾ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।